ਤਾਂ ਤੁਸੀਂ ਦੇਖ ਰਹੇ ਹੋ ਅ, ਇਸ ਵਕਤ ਪੂਰੇ ਹੀ ਪੰਜਾਬ ਦੇ ਵਿੱਚ ਅ, ਜਿਹੜੀ ਬਾਰਿਸ਼ ਹੈ ਉਹ ਹੋ ਰਹੀ ਹੈ। ਕਿਤੇ ਹਲਕੀ ਹਲਕੀ ਬਾਰਿਸ਼ ਤਾਂ ਕਿਤੇ ਜਿਹੜੀ ਭਾਰੀ ਬਾਰਿਸ਼ ਹੈ ਉਹ ਹੋ ਰਹੀ ਹੈ। ਜੇਕਰ ਗੱਲ ਦੋ ਤਿੰਨ ਦਿਨ ਪਹਿਲਾਂ ਦੀ ਕੀਤੀ ਜਾਵੇ ਤਾਂ ਅੰਮ੍ਰਿਤਸਰ, ਤਰਨਤਾਰਨ ਪੱਟੀ ਬਾਰਡਰ ਨਾਲ ਦੇ ਲੱਗਦੇ ਇਲਾਕਿਆਂ ਦੇ ਵਿੱਚ ਜਿਹੜੀ ਮੀਂਹ ਨੇ ਦਸਤਕ ਦਿੱਤੀ ਸੀ, ਇਹ ਜਿਹੜੀ ਇਹ ਚੰਗਾ ਛਰਾਟਾ ਜਿਹਾ ਪੈ ਗਿਆ ਸੀ, ਤਾਂ ਹੁਣ ਅ, ਬਹੁਤ ਸਾਰੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਸਵੇਰ ਤੋਂ ਹੀ ਪੰਜ ਵਜੇ ਤੋਂ ਜਿਹੜੀ ਸ਼ੁਰੂ ਹੈ। ਤਾਂ ਬੱਦਲ ਜਿਹੜਾ ਪੂਰੀ ਤਰ੍ਹਾਂ ਘੁਲਿਆ ਹੋਇਆ ਹੈ ਇੱਕਦਮ। ਅ, ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਕੀਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਆਪਣਾ ਰੰਗ ਜ਼ਰੂਰ ਦਿਖਾਏਗੀ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਰੋਡਾਂ ਤੇ ਇਹ ਜਿਹੜੀ ਬਾਰਿਸ਼ ਹੈ ਉਹ ਦਿਖ ਰਹੀ ਹੈ, ਪੈ ਰਹੀ, ਕਿਸ ਤਰੀਕੇ ਦੇ ਨਾਲ ਪੱਤਝੜ ਵੀ ਜਿਹੜੀ ਹੋ ਗਈ ਹੈ। ਸੋ ਅ, ਬੂ- ਜਿਹੜੇ ਪੌਦਿਆਂ ਦੇ ਪੱਤੇ ਨੇ ਉਹ ਝੜੇ ਹੋਏ ਨੇ, ਹੁਣ ਨਵੇਂ ਮੌਲ ਆ ਗਏ ਨੇ ਤੇ ਪੁਰਾਣੇ ਪੱਤ- ਪੱਤਝੜ ਜਿਹੜੀ ਉਹ ਹੋ ਚੁੱਕੀ ਆ। ਪੱਤਝੜ ਮੌਸਮ ਨੇ ਆਪਣਾ ਜਿਹੜਾ ਰੰਗ ਹੈ ਉਹ ਦਿਖਾਣਾ ਸ਼ੁਰੂ ਕਰ ਦਿੱਤਾ, ਮੌਸਮ ਨੇ ਕਰਵਟ ਲਈ ਹੈ। ਜੇਕਰ ਗੱਲ ਕਰੀਏ ਵੀ ਕਿਸਾਨ ਵੀਰਾਂ ਦੀ, ਕਿਸਾਨ ਵੀਰਾਂ ਨੂੰ ਆਏ ਸਾਲ ਹੀ ਜਿੱਥੇ ਇੱਕ ਨਵਾਂ ਇਨਕਮ ਦਾ ਸੋਰਸ ਦਿਖਦਾ ਹੁੰਦਾ ਕਿ ਚਲੋ ਕਣਕ ਬੀਜੀ ਹੈ, ਕਣਕ ਵੱਢਣੀ ਵੀ ਹੈ, ਇੱਕ ਖੁਸ਼ੀ ਦਾ ਦੌਰ ਵੀ ਹੁੰਦਾ ਹੈ ਕਿ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਅਹ, ਚਾਰ ਛਿੱਲੜ ਵੀ ਦੇ ਕੇ ਜਾਏਗੀ, ਸੋ ਲੋਕਾਂ ਦਾ ਢਿੱਡ ਵੀ ਭਰੇਗੀ। ਬਹੁਤ ਜ਼ਿਆਦਾ ਮਿਹਨਤਾਂ ਦੇ ਨਾਲ ਜਿਹੜੀਆਂ ਫਸਲਾਂ ਕਿਸਾਨ ਵੀਰ ਪਾਲਦੇ ਨੇ, ਤਾਂ ਉਹਨਾਂ ਕਿਸਾਨਾਂ ਵੀਰਾਂ ਦਾ ਜਿਹੜਾ ਫਸਲਾਂ ਦਾ ਨੁਕਸਾਨ ਵੀ ਇਸ ਮੀਂਹ ਦੇ ਕਰਕੇ ਹੋਇਆ। ਜੇਕਰ ਗੱਲ ਕਰੀਏ ਜਿਵੇਂ ਮੋਗਾ ਅਹ, ਜਾਂ ਅਹ, ਜਗਰਾਉਂ, ਲੁਧਿਆਣਾ ਸਾਈਡ ਦੀ, ਇਸ ਤਰ੍ਹਾਂ ਹਵਾਵਾਂ ਦੇ ਕਾਰਨ ਬਹੁਤ ਸਾਰੀਆਂ ਕਣਕਾਂ ਜਿਹੜੀਆਂ ਨੇ ਉਹ ਢਹਿ ਢੇਰੀ ਹੋ ਗਈਆਂ ਨੇ। ਬਹੁਤ ਜਿਹੜਾ ਵੱਡਾ ਨੁਕਸਾਨ ਦੇਖਣ ਨੂੰ ਮਿਲਿਆ ਕਿਸਾਨ ਵੀਰਾਂ ਦਾ। ਹਾਲੇ ਕਣਕ ਨਿਸਰਨ ਦੇ ਵਿੱਚ ਵੀ ਟਾਈਮ ਆ, ਉਹ ਪਹਿਲੇ ਹੀ ਇੱਕ ਚਾਦਰ ਵਾਂਗ ਵਿਛ ਗਈ ਆ। ਸੋ ਬਹੁਤ ਵੱਡੀ ਵੀ ਨੁਕਸਾਨ ਦੀ ਗੱਲ ਹੁੰਦੀ ਆ। ਅਹ ਕਿਸਾਨ ਵੀਰ ਨੂੰ ਵੀ ਆਏ ਸਾਲ ਅਹ ਜਿਹੜਾ ਹਰਜਾਨਾ ਭਰਨਾ ਪੈਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰੋਡਾਂ ਦੇ ਉੱਪਰ ਮੀਂਹ ਨੇ ਦਸਤਕ ਦਿੱਤੀ ਹੋਈ ਹੈ। ਦੇਖ ਸਕਦੇ ਹੋ ਤੁਸੀਂ ਮੌਸਮ, ਅਹ ਹਾਲਾਂਕਿ ਜਿਹੜੇ ਲੋਕ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ ਉਹਨਾਂ ਲਈ ਮੌਸਮ ਇਹ ਵਧੀਆ, ਕਿਉਂਕਿ ਸ਼ਹਿਰਾਂ ਦੇ ਵਿੱਚ ਲਾਈਫ ਥੋੜੀ ਜਿਹੀ ਅਹ, ਅਹ, ਸੌਖੀ ਕਹਿ ਸਕਦੇ ਆਪਾਂ। ਬਾਹਰ ਆਉਣ ਜਾਣ ਲਈ ਗੱਡੀਆਂ ਕਾਰਾਂ ਅਹ, ਦੇ ਸਾਧਨ ਹੁੰਦੇ ਨੇ, ਤਾਂ ਅ, ਬਹੁਤ ਸਾਰੇ ਇਹਨਾਂ ਦੇ ਕੋਲ ਪ੍ਰਬੰਧ ਹੁੰਦੇ ਨੇ। ਜੇਕਰ ਪਿੰਡਾਂ ਦੀ ਗੱਲ ਕਰੀ ਜਾਵੇ, ਪਿੰਡਾਂ ਦੇ ਵਿੱਚ ਜਿਹੜੀ ਬਾਰਿਸ਼, ਹਲਕੀ ਬਾਰਿਸ਼ ਦਾ ਤਾਂ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ ਫਸਲਾਂ ਲਈ ਜੇਕਰ ਗੱਲ ਕਰੀ ਜਾਵੇ, ਪਰ ਜਦੋਂ ਭਾਰੀ ਬਾਰਿਸ਼ ਪੈ ਜਾਂਦੀ ਹੈ ਤਾਂ ਉਸ ਦੇ ਨਾਲ ਜਿਹੜੀਆਂ ਤੇਜ਼ ਹਵਾਵਾਂ ਚੱਲਦੀਆਂ ਨੇ, ਉਸ ਦਾ ਵੱਡਾ ਨੁਕਸਾਨ ਵੀ ਜਿਹੜਾ ਖਮਿਆਜਾ ਵੀ ਕਿਸਾਨਾਂ ਨੂੰ ਭੁਗਤਣਾ ਪੈਂਦਾ ਹੈ। ਸੋ ਕਹਿਣ ਦਾ ਭਾਵ ਹੈ ਕਿ ਇਕੱਲਾ ਮੀਂਹ ਪਵੇ, ਬਾਰਿਸ਼ ਹੋਵੇ ਤਾਂ ਪਿੰਡਾਂ ਦੇ ਵਿੱਚ ਉਸ ਦਾ ਜਿਹੜਾ ਪ੍ਰਭਾਵ ਹੈ ਉਹ ਚੰਗਾ ਦੇਖਣ ਨੂੰ ਮਿਲਦਾ, ਫਸਲਾਂ ਲਈ ਲਾਹੇਵੰਦ ਹੁੰਦਾ ਹੈ, ਫਸਲ ਸਿਹਤਮੰਦ ਹੁੰਦੀ ਹੈ। ਪਰ ਜਦੋਂ ਨਾਲ ਦੀ ਨਾਲ ਹਵਾਵਾਂ ਚੱਲ ਪੈਂਦੀਆਂ ਨੇ ਤਾਂ ਉਸੇ ਫਸਲ ਦਾ ਸੱਤਿਆਨਾਸ਼ ਕਰ ਦਿੰਦੀਆਂ ਨੇ, ਤਾਂ ਉਹ ਮੀਂਹ ਜਿਹੜਾ ਹੈ ਘਾਤਕ ਫਿਰ ਮੰਨਿਆ ਜਾਂਦਾ ਹੈ ਫਸਲਾਂ ਦੇ ਲਈ।
ਬਿਲਕੁਲ ਬਿਲਕੁਲ ਗੁਰਦੀਪ ਵੀਰੇ, ਤੁਸੀਂ ਜਿਵੇਂ ਦੇਖ ਰਹੇ ਹੋ ਕਿ ਪਿੱਛੇ ਜਿਹੜੀ ਬਾਰਿਸ਼ ਜ਼ਿਆਦਾ ਸੀ ਤੇ ਹੁਣ ਇੱਥੇ ਤੁਸੀਂ ਦੇਖ ਰਹੇ ਹੋ, ਇੱਥੇ ਤਾਂ ਜਮਾਂ ਹੀ ਸੜਕਾਂ ਜਿਵੇਂ ਸੁੱਕੀਆਂ ਪਈਆਂ।
ਤਾਂ ਹੁਣ ਬਿਲਕੁਲ ਬਿਲਕੁਲ ਜਸ਼ਨ,
ਕਈ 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 ਥਾਵਾਂ ਤੇ ਮਤਲਬ ਇਦਾਂ ਹੈ ਕਿ ਮੀਂਹ ਦਾ ਜਿਹੜਾ ਕਹਿ ਰਹੇ ਹੋ ਜ਼ਿਆਦਾ ਹੈ, ਤੇ ਕਈ ਕਈ ਥਾਵਾਂ ਤੇ ਜਮਾਂ ਹੀ ਸੋਕਾ ਪਿਆ ਹੋਇਆ।
ਬਿਲਕੁਲ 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 ਜਸ਼ਨ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਇਹ ਵੀ ਕੁਦਰਤ ਦੇ ਰੰਗ ਨੇ, ਕੁਦਰਤ ਦਾ ਕਿਸੇ ਨੇ ਕਦੇ ਭੇਤ ਨਹੀਂ ਪਾਇਆ, ਬੇਅੰਤ ਹੈ ਕੁਦਰਤ।
ਹੂੰ ਬਿਲਕੁਲ।
ਹਾਲਾਂਕਿ ਇੱਥੇ ਥੋੜੇ ਜਿਹੇ ਦਰਖਤ ਵੀ ਨੇ, ਸੰਘਣੀ ਆਬਾਦੀ ਵਾਲੇ ਖੇਤਰ ਦੇ ਵਿੱਚ ਅਸੀਂ ਆ ਗਏ ਆ। ਇੱਥੇ ਥੋੜੇ ਜਿਹੇ ਰੋਡ ਦੇ ਕਿਨਾਰੇ ਜਿਹੜੇ ਰੁੱਖ ਲੱਗੇ ਹੋਏ ਨੇ, ਰੁੱਖ ਵੀ ਜਿਹੜੇ ਪਿਲਕਣ ਦੇ ਕਹਿ ਸਕਦੇ ਆਪਾਂ, ਪਿਲਕਣ ਦੇ ਰੁੱਖ ਦਾ ਜਿਹੜਾ ਕਾਫੀ ਫਲਾਰ ਜ਼ਿਆਦਾ ਹੁੰਦਾ, ਉਹ ਆਪਣੇ ਵਿੱਚ ਹਵਾ, ਮੀਂਹ, ਪਾਣੀ ਨੂੰ ਬਹੁਤ ਜ਼ਿਆਦਾ ਰੋਕ ਲੈਂਦਾ। ਦੇਖੋ ਇੱਥੇ ਤੋਂ ਬਿਲਕੁਲ ਹੀ ਸੜਕ ਹੈ ਜਿਹੜੀ ਉਹ ਸੁੱਕੀ ਪਈ ਆ। ਹੁਣ ਜਿੱਦਾਂ ਜਿੱਦਾਂ ਅਸੀਂ ਅੱਗੇ ਵਧਾਂਗੇ, ਅੱਗੇ ਦੇਖਦੇ ਹਾਂ ਕਿ ਕਿੰਨੀ ਕੁ ਬਾਰਿਸ਼ ਹੈ ਜਿਹੜੀ, ਪਰ ਹੈ ਜਸ਼ਨ ਅੱਗੇ ਵੀ ਬਾਰਿਸ਼ ਹੈ ਬਿਲਕੁਲ ਇਸ ਨੂੰ
ਹਾਂ, ਇੱਥੇ ਜਿਵੇਂ ਪਿੱਛੇ ਮੇਰੇ ਖਿਆਲ ਨਾਲ ਪੇੜਾਂ ਪੌਦਿਆਂ ਕਰਕੇ ਕੁਛ ਘੱਟ ਸੀਗੀ, ਇੱਥੇ ਹੁਣ ਫਿਰ ਜਿਵੇਂ ਲੱਗ ਰਹੀ ਹੈ ਕਿ ਨਹੀਂ ਹੈ ਬਾਰਿਸ਼ ਹੈ।
ਹਾਂ ਪੌਦਿਆਂ ਦੇ ਬਿਲਕੁਲ ਬਿਲਕੁਲ ਹਾਂ ਬਾਰਿਸ਼, ਇਹ ਜਿਹੜੀ ਬਾਰਿਸ਼ ਹੈ ਇਹ ਸਾਰੇ ਪਾਸੇ ਹੀ ਪੈ ਰਹੀ ਹੈ ਤਕਰੀਬਨ ਤਕਰੀਬਨ। ਜੇਕਰ ਦੇਖਿਆ ਜਾਵੇ ਆਸਮਾਨ ਦਾ ਜਿਹੜਾ ਰੰਗ ਹੈ ਉਹ ਹਲਕਾ ਜਿਹੜਾ ਨੇਵੀ ਕਲਰ ਦਾ ਨੀਲਾ ਹੋਇਆ ਪਿਆ, ਜਾਣੀ ਕਿ ਆਪਾਂ ਪੰਜਾਬੀ 'ਚ, ਸ਼ੁੱਧ ਪੰਜਾਬੀ 'ਚ ਕਹਿ ਸਕਦੇ ਹਾਂ ਕਿ ਬੱਦਲ ਪੂਰੀ ਤਰ੍ਹਾਂ ਘੁਲਿਆ ਹੋਇਆ। ਇਹ ਵੀ ਹੁਣ ਆਪਣੇ ਜਿਹੜੇ ਰੰਗ ਹੈ ਦਿਖਾਵੇਗਾ। ਮੌਸਮ ਵਿਭਾਗ ਦੇ ਵੱਲੋਂ ਵੀ ਬੀਤੇ ਦਿਨੀ ਜਾਣਕਾਰੀਆਂ ਸ਼ੇਅਰ ਕੀਤੀਆਂ ਗਈਆਂ ਨੇ ਕਿ ਜਿਹੜੀ ਬਾਰਿਸ਼ ਹੈ ਹਲਕੀ ਜਿਹੜੀ ਕਈ ਇਲਾਕਿਆਂ ਦੇ ਵਿੱਚ ਪਏਗੀ ਤਾਂ ਕਈ ਇਲਾਕਿਆਂ ਦੇ ਵਿੱਚ ਜਿਹੜੀ ਭਾਰੀ ਬਾਰਿਸ਼ ਪਏਗੀ, ਨਾਲ ਤੇਜ਼ ਹਵਾਵਾਂ ਵੀ ਜਿਹੜੀਆਂ ਦਸਤਕ ਦੇਣਗੀਆਂ।
ਪਰ ਜੇ ਵੇਖਿਆ ਜਾਵੇ ਤਾਂ ਜਿਵੇਂ ਇਹ ਬਾਰਿਸ਼ ਦਾ ਜਿਹੜਾ ਉਹ ਕਿਸਾਨਾਂ ਨੂੰ ਤਾਂ ਥੋੜਾ ਜਿਹਾ ਇਫੈਕਟ ਪਏਗਾ ਹੀ ਜ਼ਿਆਦਾ, ਕਿ ਹੁਣ ਜਿਹੜੀ ਫਸਲਾਂ ਫਸਲਾਂ ਦੀ ਜਿਹੜੀ ਵਾਢੀ ਹੋਣੀ ਹੈ ਉਹ ਤਾਂ ਮੀਂਹ ਦੇ ਵਿੱਚ ਤਾਂ ਬੜਾ ਇਫੈਕਟ ਪਏਗਾ।
ਬਿਲਕੁਲ ਬਿਲਕੁਲ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ ਇਸ ਸਾਲ ਲਈ। ਤਾਂ ਸਰਕਾਰਾਂ ਵੀ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਸਰਕਾਰਾਂ ਜਿਹੜਾ ਭਰੋਸਾ ਦਵਾ ਦਿੰਦੇ ਨੇ ਕਿ ਜੇਕਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੋਇਆ ਤਾਂ ਅਸੀਂ ਤੁਹਾਨੂੰ ਜਿਹੜਾ ਬਣਦਾ ਮੁਆਵਜ਼ਾ ਜ਼ਰੂਰ ਦੇਵਾਂਗੇ।
ਹਾਂ
ਜਦਕਿ ਹੁਣ ਤੱਕ ਜੇ ਦੇਖਿਆ ਜਾਵੇ ਬਾਰਡਰਾਂ ਤੇ ਲਗਾਤਾਰ ਕਿਸਾਨ ਪਹਿਲਾਂ ਹੀ ਇੱਕ ਵੱਡੀ ਜੰਗ ਲੜਨ ਲਈ ਜੂਝ ਰਹੇ ਨੇ, ਐਮ ਐਸ ਪੀ ਦੀ ਜੰਗ ਹੈ। ਤਾਂ ਜੇਕਰ ਗੱਲ ਕਰੀ ਜਾਵੇ ਸਰਕਾਰਾਂ ਨੇ ਵੱਲੋਂ ਵੀ ਕੋਈ ਖਾਸ ਜਿਹੜੇ ਪੁਖਤਾ ਪ੍ਰਬੰਧ ਨਹੀਂ ਕੀਤੇ ਜਾਂਦੇ, ਆਈ ਵਾਰ ਮੰਡੀਆਂ ਦੇ ਵਿੱਚ ਜਿਹੜੀ ਕਣਕ ਹੈ ਉਹ ਖਰਾਬ ਹੋ ਜਾਂਦੀ ਹੈ। ਜੇਕਰ ਦੇਖਿਆ ਜਾਵੇ ਪਹਿਲਾਂ ਵੀ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਨਹੀਂ ਹੁੰਦੇ ਤਰਪਾਲਾਂ ਦੇ ਜਾਂ ਸ਼ੈੱਡ ਵਗੈਰਾ, ਬਹੁਤੀਆਂ ਮੰਡੀਆਂ ਦੇ ਵਿੱਚ ਸ਼ੈੱਡ ਨਹੀਂ ਪਏ ਹੋਏ। ਤਾਂ ਇਹ ਵੀ ਇੱਕ ਜਿਹੜਾ ਚਿੰਤਾ ਦਾ ਵਿਸ਼ਾ ਹੈ ਕਿਸਾਨਾਂ ਦੀਆਂ ਫਸਲਾਂ ਨੂੰ ਲੈ ਕੇ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਬਾਰਿਸ਼ ਹੈ, ਬਾਰਿਸ਼ ਤੇਜ਼ ਹੁੰਦੀ ਲਗਾਤਾਰ ਨਜ਼ਰ ਆ ਰਹੀ ਹੈ। ਇਹ ਤੁਸੀਂ ਦੇਖ ਸਕਦੇ ਹੋ ਚੰਡੀਗੜ੍ਹ ਦੀਆਂ ਸੜਕਾਂ ਤੇ। ਤਾਂ ਚੰਡੀਗੜ੍ਹ, ਮੋਹਾਲੀ ਵਰਗੇ ਸ਼ਹਿਰਾਂ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਜ਼ਿਆਦੀ ਹੈ। ਚੰਡੀਗੜ੍ਹ ਦੇ ਵਿੱਚ ਤਾਂ ਬਾਰਿਸ਼ ਜਦੋਂ ਵੀ ਕਦੀ ਪੈਂਦੀ ਹੈ ਬਾਕੀ ਸਾਰੇ ਇਲਾਕੇ ਦੇ ਵਿੱਚ ਹਲਕੀ ਕਿਣਮਿਣ ਹੁੰਦੀ ਹੈ ਤੇ ਚੰਡੀਗੜ੍ਹ ਦੇ ਵਿੱਚ ਭਾਰੀ ਬਾਰਿਸ਼ ਪੈਂਦੀ ਹੈ। ਭਾਰੀ ਬਾਰਿਸ਼ ਪੈਣ ਦੇ ਬਹੁਤ ਸਾਰੇ ਕਾਰਨ ਨੇ। ਇੱਕ ਚੰਡੀਗੜ੍ਹ ਦਾ ਜਿਹੜਾ ਵੈਦਰ ਹੈ ਉਹ ਵਧੀਆ ਹੁੰਦਾ, ਉੱਥੇ ਟਰੀਜ਼ ਬਹੁਤ ਨੇ, ਦਰਖਤ ਬਹੁਤ ਨੇ। ਦਰਖਤਾਂ ਦੇ ਕਾਰਨ ਉੱਥੇ ਹੋਰ ਵੀ ਜ਼ਿਆਦਾ ਜਿਹੜੀ ਤੇਜ਼ ਹੈ ਉਹ ਬਾਰਿਸ਼ ਹੁੰਦੀ ਹੈ। ਜਦੋਂ ਵੀ ਕਦੇ ਕਿਸੇ ਇਲਾਕੇ ਦੇ ਵਿੱਚ ਮੀਂਹ ਪੈਂਦਾ, ਉਸ ਦੀ ਪਹਿਚਾਣ ਇੱਕ ਹੋਰ ਵੀ ਹੁੰਦੀ ਹੈ ਕਿ ਉੱਥੇ ਦਾ ਜਿਹੜਾ ਐਨਵਾਇਰਮੈਂਟ ਹੈ ਉਹ ਕਿਵੇਂ ਦਾ ਹੈ। ਐਨਵਾਇਰਮੈਂਟ ਦੇ ਹਿਸਾਬ ਦੇ ਨਾਲ ਬਾਰਿਸ਼ ਦਾ ਘਾਟਾ ਵਾਧਾ ਜਿਹੜਾ ਲਗਾਤਾਰ ਦੇਖਣ ਨੂੰ ਮਿਲਦਾ। ਸੋ ਆਸ ਕਰਦੇ ਹਾਂ ਕਿ ਜਿਹੜੀ ਇਹ ਬਾਰਿਸ਼ ਹੈ, ਬਾਰਿਸ਼ ਦੇ ਵਿੱਚ ਕਿਸਾਨ ਵੀਰਾਂ ਦਾ ਨੁਕਸਾਨ ਬਿਲਕੁਲ ਨਹੀਂ ਹੋਵੇਗਾ। ਸੋ ਪ੍ਰਮਾਤਮਾ ਉਹਨਾਂ ਤੇ ਕਿਰਪਾ ਕਰੇ, ਫਸਲਾਂ ਸਾਰੀਆਂ ਇੱਥੇ ਖੜੀਆਂ ਰੱਖੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਾ ਹੋਵੇ ਕਿਸਾਨ ਵੀਰਾਂ ਦਾ। ਹਾਂ, ਮੀਂਹ ਪੈਣਾ ਵੀ ਜ਼ਰੂਰੀ ਹੈ। ਇਸ ਦੇ ਨਾਲ ਜਿਹੜਾ ਮੌਸਮ ਹੈ, ਜੇਕਰ ਗੱਲ ਕਰੀ ਜਾਵੇ ਗਰਮੀਆਂ ਅੱਠ ਮਹੀਨੇ ਲਗਾਤਾਰ ਨੌ ਮਹੀਨੇ ਗਰਮੀਆਂ ਦਾ ਜਿਹੜਾ ਹੁਣ ਸਮਾਂ ਆਏਗਾ। ਠੰਡ ਇਸ ਵਾਰ ਬਹੁਤ ਘੱਟ ਪਈ ਸੀ। ਠੰਡ ਦੇ ਨਾਲ ਜਿਹੜਾ ਇਨਸਾਨਾਂ ਨੂੰ ਕੋਈ ਵੀ ਇਦਾਂ ਦਾ ਕੋਈ ਖਾਸ ਕੋਈ ਪ੍ਰੋਬਲਮ ਨਹੀਂ ਹੁੰਦੀ। ਗਰਮੀ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਾਂ ਫੇਸ ਕਰਨੀਆਂ ਪੈਂਦੀਆਂ ਨੇ। ਜੇਕਰ ਗੱਲ ਕਰੀਏ ਜਾਵੇ ਖਰੜ, ਮੋਹਾਲੀ ਵਰਗੇ ਸ਼ਹਿਰਾਂ ਦੇ ਵਿੱਚ, ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਬਿਲਡਰਾਂ ਨੇ ਪੱਥਰ ਹੀ ਪੱਥਰ ਚਿਣ ਦਿੱਤਾ। ਮਤਲਬ ਜੇਕਰ ਗੱਲ ਕਰੀਏ ਪੌਦੇ, ਪੇੜ ਪੌਦੇ ਲਗਾਉਣ ਵੱਲ ਜਿਹੜਾ ਬਹੁਤ ਹੀ ਘੱਟ ਧਿਆਨ ਹੈ। ਸੋ ਜਿਹੜੀ ਇਹ ਇਹ ਵੀ ਇੱਕ ਤਰਾਸਦੀ ਹੈ, ਦਰਖਤ ਜਿਹੜੇ ਹਰੇ ਆ ਉਹ ਕੱਟੇ ਜਾ ਰਹੇ ਨੇ ਲਗਾਤਾਰ, ਪੱਥਰ ਚਿਣੇ ਜਾ ਰਹੇ ਆ, ਫਲੈਟਸ ਬਣੀ ਜਾ ਰਹੇ ਨੇ, ਕੋਠੀਆਂ, ਬਿਲਡਰ ਵੱਡੇ ਵੱਡੇ ਨੇ ਉਪਜਾਊ ਜ਼ਮੀਨਾਂ ਨੂੰ ਢਾਹ ਕੇ ਉੱਪਰ ਰਿਹਾਇਸ਼ੀ ਇਲਾਕੇ ਜਿਹੜੇ ਉੱਥੇ ਛੱਤੀ ਜਾ ਰਹੇ ਨੇ। ਸੋ ਉਹਨਾਂ ਰਿਹਾਇਸ਼ੀ ਇਲਾਕਿਆਂ ਦੇ ਕਾਰਨ ਜਿਹੜੀ ਹੀਟ ਹੈ ਆਏ ਸਾਲ ਹੀ ਸ਼ਹਿਰਾਂ ਦੇ ਵਿੱਚ ਵੱਧਦੀ ਹੈ। ਗਰਮੀ ਜਿਹੜੀ ਆਮ ਨਾਰਮਲ ਟੈਂਪਰੇਚਰ ਅਠਤਾਲੀ ਇੱਥੇ ਰਹਿੰਦੇ ਰਹਿੰਦਾ, ਇਸ ਸਾਲ ਵੀ ਜਿਹੜੀ ਵਧਣ ਦੇ ਅਸਾਰ ਨੇ, ਟੈਂਪਰੇਚਰ ਕਾਫੀ ਇਸ ਵਾਰੀ ਵੀ ਵੱਧ ਜਾਵੇਗਾ। ਤਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਬਾਰਿਸ਼ ਹੈ ਜਿਹੜੀ ਉਹ ਲਗਾਤਾਰ ਪੈ ਰਹੀ ਹੈ। ਸੋ ਤੁਸੀਂ ਲਗਾਤਾਰ ਹੋਰ ਮੌਸਮ ਦੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਅਸੀਂ ਤੁਹਾਨੂੰ ਹੋਰ ਵੀ ਇਸ ਤਰ੍ਹਾਂ ਦੀ ਜਿਹੜੀ ਅਪਡੇਟ ਹੈ ਉਹ ਲਗਾਤਾਰ ਹੀ ਸਾਡੇ ਚੈਨਲ ਤੇ ਬਾਰਿਸ਼ ਨਾਲ ਰਿਲੇਟਿਵ ਅਸੀਂ ਤੁਹਾਨੂੰ ਅਪਡੇਟ ਕੋਈ ਵੀ ਆ ਉਹ ਦੱਸਦੇ ਰਵਾਂਗੇ।